ਅੱਜ ਸਰਕਾਰੀ ਪ੍ਰਾਇਮਰੀ ਸਕੂਲ ਦੀਵਾਨਾ ਵਿੱਚ ਮੈਗਾ PTM ਕਰਵਾਈ ਗਈ, ਜਿਸ ਵਿੱਚ ਮਾਤਾ ਪਿਤਾ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਮਾਤਾ ਪਿਤਾ ਨੇ ਵੱਧ ਚੜ੍ਹ ਕੇ ਇਸ ਮੀਟਿੰਗ ਵਿੱਚ ਭਾਗ ਲਿਆ। ਵਿਦਿਆਰਥੀਆਂ ਨੇ ਮਾਤਾ ਪਿਤਾ ਦਾ welcome ਕੀਤਾ, ਉਹਨਾਂ ਨੂੰ ਜੀ ਆਇਆਂ ਆਖਿਆ। ਸਕੂਲ ਕੈਂਪਸ ਨੂੰ ਵਿਦਿਆਰਥੀ ਤੇ ਅਧਿਆਪਕ ਸਾਹਿਬਾਨ ਨੇ ਰਲ ਮਿਲ ਕੇ ਸਾਂਝੇ ਯਤਨਾਂ ਨਾਲ TLM ਦੇ ਨਾਲ ਸਜਾਇਆ। ਦਾਖਲਾ ਮੁਹਿੰਮ ਦਾ ਪ੍ਰਚਾਰ ਕੀਤਾ ਗਿਆ ਤੇ ਸਾਰੇ ਅਧਿਆਪਕ ਸਾਹਿਬਾਨ ਨੇ ਬਹੁਤ ਮਿਹਨਤ ਨਾਲ PTM ਵਿੱਚ ਆ ਰਹੇ ਵਿਦਿਆਰਥੀਆਂ ਦਾ ਸਵਾਗਤ ਕੀਤਾ ਤੇ ਸਕੂਲ ਦਾ ਤੇ ਸਿੱਖਿਆ ਵਿਭਾਗ ਦਾ ਜੋ ਸਹੂਲਤਾਂ ਮਿਲ ਰਹੀਆਂ ਹਨ, ਉਸ ਦਾ PTM ਵਿੱਚ ਗ੍ਰਾਮ ਪੰਚਾਇਤ ਨੇ ਵੀ ਹਾਜ਼ਰੀ ਭਰੀ।
ਅੱਜ ਤੁਹਾਡਾ ਸੁਨੇਹਾ ਮਿਲਿਆ ਸੀਗਾ, ਪੇਰੈਂਟਸ ਮੀਟਿੰਗ ਆ, ਤੇ ਅੱਗੇ ਵੀ ਆਉਂਦੇ ਰਹਿੰਦੇ ਆ। ਅੱਜ ਵੀ ਇਸੇ ਤਰ੍ਹਾਂ ਉਸੇ ਤਰੀਕੇ ਨਾਲ ਆਏ ਆ ਤੇ ਬੱਚਿਆਂ ਦੇ ਨਾਲ ਵੀ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਬਾਕੀ ਸਕੂਲ ਦਾ ਮਾਹੌਲ ਬਹੁਤ ਵਧੀਆ। ਅਸੀਂ ਬੱਚਿਆਂ ਦੇ ਮਾਪਿਆਂ ਨੂੰ ਇਹ ਬੇਨਤੀ ਕਰਦੇ ਹਾਂ ਗ੍ਰਾਮ ਪੰਚਾਇਤ ਵੱਲੋਂ ਵੀ ਕਿ ਆਪਣਾ ਜਿਹੜਾ ਪ੍ਰਾਇਮਰੀ ਸਕੂਲ ਆ, ਇਹ ਇੱਕ ਆਪਣੇ ਪੰਜਾਬ ਦੇ ਵਿੱਚ ਨਾਂ ਰੱਖਦਾ ਆਪਣਾ। ਕਿੰਨੇ ਆਪਾਂ ਅਵਾਰਡ ਆਪਾਂ ਨੂੰ ਮਿਲੇ ਆ ਤੇ ਬਹੁਤ ਵਧੀਆ ਟੀਚਰ ਨੇ, ਮੈਡਮਾਂ ਇੱਥੇ ਪੜ੍ਹੀਆਂ ਲਿਖੀਆਂ। ਸਾਰੇ ਨਗਰ ਨੂੰ, ਬਾਹਰਲੇ ਨਗਰਾਂ ਨੂੰ ਵੀ ਮੇਰੀ ਬੇਨਤੀ ਆ ਵੀ ਆਪਣੇ ਬੱਚਿਆਂ ਨੂੰ ਪ੍ਰਾਇਮਰੀ ਸਕੂਲ ਦੀਵਾਨਾ ਦੇ ਵਿੱਚ ਦਾਖਲ ਕਰਾਓ ਤੇ ਬਹੁਤ ਵਧੀਆ ਪੜ੍ਹਾਈ ਪਾਓ ਇੱਥੋਂ। ਬਹੁਤ ਵਧੀਆ ਪੜ੍ਹਾਈ ਹੁੰਦੀ ਆ, ਬਹੁਤ ਵਧੀਆ ਡਿਸਿਪਲਨ ਆ ਬੱਚਿਆਂ ਦਾ। ਤੇ ਮਾਸਟਰ ਜਿਹੜੇ ਸੁਖਵਿੰਦਰ ਸਿੰਘ ਆ ਹੈੱਡ ਟੀਚਰ, ਉਹਨਾਂ ਦਾ ਤਾਂ ਕੋਈ ਕਹਿਣ ਦੀ ਗੱਲ ਹੀ ਨਹੀਂ ਹੈ, ਜਿਹੜਾ ਜਿੰਨਾ ਉਹ ਸਕੂਲ ਨੂੰ ਟਾਈਮ ਦਿੰਦੇ ਆ। ਤੇ ਸਾਨੂੰ 6-7 ਸਾਲ ਹੋ ਗਏ ਦੇਖਦਿਆਂ ਨੂੰ, ਬਹੁਤ ਵਧੀਆ ਪੜ੍ਹਾਈ ਹੋ ਰਹੀ ਹੈ, ਬਹੁਤ ਵਧੀਆ ਬੱਚਿਆਂ ਦੀ ਸਿਖਲਾਈ ਹੈ, ਖੇਡਾਂ ਦੇ ਵਿੱਚ ਵੀ ਬਹੁਤ ਮੂਹਰੇ ਆ। ਤੇ ਇਸ ਕਰਕੇ ਸਾਰੇ ਨਗਰ ਨੂੰ ਇਹ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਸਸਤੀ, ਵਧੀਆ ਤੇ ਚੰਗੀ ਪੜ੍ਹਾਈ ਕਰਾਉਣ ਲਈ ਪ੍ਰਾਇਮਰੀ ਸਕੂਲ ਦੀਵਾਨਾ ਦੇ ਵਿੱਚ ਭੇਜੋ।
ਧੰਨਵਾਦ ਸਰਪੰਚ ਸਾਹਿਬ, ਬਹੁਤ ਬਹੁਤ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਇਹ ਜਦੋਂ ਦਾ ਸਕੂਲ 'ਚ ਲੱਗਿਆ, ਜੋ ਵੀ ਇਹਨੂੰ ਐਕਟੀਵਿਟੀਜ਼ ਕਰਵਾਉਂਦੇ ਆ ਟੀਚਰ, ਉਹ ਪ੍ਰੈਕਟੀਕਲੀ ਕਰਵਾਉਂਦੇ ਆ ਤੇ ਸਾਨੂੰ ਘਰ ਆ ਕੇ ਦੱਸਦਾ ਵੀ ਆ ਵੀ ਮੈਮ ਨੇ ਸਾਨੂੰ
ਅੱਜ ਜੋ ਤੁਸੀਂ ਸਕੂਲ 'ਚ ਸਾਰੇ ਪੇਰੈਂਟਸ ਨੂੰ ਸੱਦਿਆ ਗਿਆ।
ਵੱਖ-ਵੱਖ ਬੁਲਾਰਿਆਂ ਨੇ ਸੰਬੋਧਨ ਕਰਨ ਤੋਂ ਬਾਅਦ ਬਹੁਤ ਭਾਰੀ ਇਕੱਠ PTM meeting ਦੇ ਵਿੱਚ ਵੱਡੀ ਗਿਣਤੀ ਵਿੱਚ ਮਾਤਾ ਪਿਤਾ ਦਾ ਦੇਖਣ ਨੂੰ ਮਿਲਿਆ ਔਰ ਅਧਿਆਪਕ ਸਾਹਿਬਾਨ ਦੀਆਂ ਜੋ ਵਿਚਾਰ ਚਰਚਾ ਉਹਨਾਂ ਦੇ ਬੱਚਿਆਂ ਨਾਲ ਸੰਬੰਧਿਤ ਸੀ, ਉਸ ਨੂੰ ਬਹੁਤ ਧਿਆਨਪੂਰਵਕ ਸੁਣਿਆ ਤੇ ਇੱਕ ਬਹੁਤ ਵਧੀਆ ਮਾਹੌਲ ਸਿਰਜਣ ਲਈ ਵਚਨਬੱਧਤਾ ਜਿਹੜੀ ਮਾਤਾ ਪਿਤਾ ਨੇ ਦਿਖਾਈ। ਸੋ ਗ੍ਰਾਮ ਪੰਚਾਇਤ ਦੀਵਾਨਾ ਦੇ ਸਰਪੰਚ ਸਰਦਾਰ ਰਣਧੀਰ ਸਿੰਘ ਨੇ ਵੀ ਸ਼ਿਰਕਤ ਕੀਤੀ ਤੇ ਮਾਤਾ ਪਿਤਾ ਨੇ ਭਾਰੀ ਗਿਣਤੀ 'ਚ ਸ਼ਿਰਕਤ ਕੀਤੀ। ਸਕੂਲ ਮੁਖੀ ਦੁਆਰਾ ਉਹਨਾਂ ਦਾ ਧੰਨਵਾਦ ਕੀਤਾ ਗਿਆ, ਜੀ ਆਇਆਂ ਕਿਹਾ ਗਿਆ। ਸੋ ਮਾਤਾ ਪਿਤਾ ਨੂੰ ਸਿੱਖਿਆ ਵਿਭਾਗ ਦੁਆਰਾ ਦਿੱਤੇ ਗਏ ਪੰਪਲੇਟ ਉਹ ਦਿੱਤੇ ਗਏ। ਬਹੁਤ ਜ਼ਿਆਦਾ ਉਤਸ਼ਾਹ ਪੂਰਵਕ ਇਸ ਮੀਟਿੰਗ ਦੇ ਵਿੱਚ ਮਾਤਾ ਪਿਤਾ ਨੇ ਭਾਗ ਲਿਆ ਤੇ ਅੱਗੇ ਤੋਂ ਵੀ ਇਸ ਤਰ੍ਹਾਂ ਦੀਆਂ ਮੀਟਿੰਗਾਂ ਨਿਰੰਤਰ ਚੱਲਦੀਆਂ ਰਹਿਣ ਬਾਰੇ ਵਿਚਾਰ ਚਰਚਾ ਕੀਤੀ। ਅਧਿਆਪਕ ਸਾਹਿਬਾਨ ਨੇ ਸਾਰੇ ਮਾਤਾ ਪਿਤਾ ਨੂੰ ਬਹੁਤ ਮੋਟੀਵੇਟ ਕੀਤਾ। ਬੱਚਿਆਂ ਨੇ ਸਾਰਿਆਂ ਨੇ ਜੀ ਆਇਆਂ ਵੀ ਕਿਹਾ ਤੇ ਉਹਨਾਂ ਨੂੰ ਇਸ ਮੀਟਿੰਗ ਵਿੱਚ ਆਉਣ ਲਈ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਵੀ ਕੀਤਾ। ਸੋ ਬਹੁਤ ਬਹੁਤ ਧੰਨਵਾਦ ਸਮੂਹ ਮਾਤਾ ਪਿਤਾ ਦਾ, ਜਿਨ੍ਹਾਂ ਨੇ ਇਸ ਮੀਟਿੰਗ ਦੇ ਵਿੱਚ ਪਹੁੰਚ ਕੇ ਸਕੂਲ ਦੇ ਤੇ ਸਰਕਾਰ ਦੇ ਸਿੱਖਿਆ ਵਿਭਾਗ ਦੇ ਕੀਤੇ ਜਾ ਰਹੇ ਉਪਰਾਲਿਆਂ 'ਤੇ ਬਹੁਤ ਵਧੀਆ ਸਹਿਯੋਗ ਦਿੱਤਾ। ਸੋ ਧੰਨਵਾਦ, ਬਹੁਤ ਬਹੁਤ ਧੰਨਵਾਦ।